ਸਸਰੀ ਕਾਲ ਜੀ ਸਾਰਿਆਂ ਨੂੰ ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ ਜੀ ਕਿਵੇਂ ਹੋ ਠੀਕ ਹੋ ਅਸੀਂ ਵੀ ਠੀਕ ਆ ਜੀ ਤੇ ਅੱਜ ਆਪਾਂ ਬਣਾਉਣ ਲੱਗੇ ਆ ਜੀ ਕarele ਦੀ ਸਬਜੀ ਭਰਮੇ ਗਰੇਲੇ ਬਣਾਉਣੇ ਆ ਇਸ ਤਰੀਕਾ ਆਪਾਂ ਇਸ ਤਰ੍ਹਾਂ ਆਪਾਂ ਕਰੇਲੇ ਲੈ ਲਏ ਆ ਜੀ ਧੋ ਲਏ ਇਹਨਾਂ ਨੂੰ ਧੋ ਕੇ ਸੁਕਾ ਕੇ ਪੁੰਝ ਕੇ ਇਸ ਮਾਰ ਕੇ ਤੇ ਆਪਾਂ ਇਹਨਾਂ ਨੂੰ ਹੁਣ ਛਿਲਣ ਲੱਗੇ ਆਗੇ ਅਦਰ ਆਪਾਂ ਪਿਆਜ਼ ਲੈ ਲਈ ਆ ਜੀ ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਲਾਈਕ ਕਮੈਂਟ ਸਬਸਕ੍ਰਾਈਬ ਜਰੂਰ ਕਰਿਓ ਜੀ ਸੋਹਣਿਆ ਸੋਹਣਿਆ ਵੀਡੀਓ ਦੇਖਣ ਵਾਸਤੇ ਤੇ ਲਓ ਜੀ ਆਪਾਂ ਇਧਰ ਕਰੇਲਿਆਂ ਨੂੰ ਝੜ ਰਹੇ ਹਾਂਗੇ ਫਿਰ ਇਹਨਾਂ ਨੂੰ ਆਪਾਂ ਕੁੱਟ ਕੇ ਮਸਾਲਾ ਤਿਆਰ ਕਰਾਂਗੇ ਤਦ ਲੋ ਜੀ ਆਪਾਂ ਹੁਣ ਇਹਨਾਂ ਨੂੰ ਕਰੇਲਿਆਂ ਨੂੰ ਛਿੱਲ ਲਿਆ ਤੇ ਹੁਣ ਆਪਾਂ ਇਹਨਾਂ ਦੇ ਵਿੱਚੋਂ ਆਪਾਂ ਇਹਦੇ ਵਿੱਚੋਂ ਬੀਜੇ ਕੱਢ ਦੇਾਂਗੇ ਪੱਕੇ ਕੱਚੇ ਕੱਚੇ ਹੋਏ ਵੀ ਰੱਖ ਲਵਾਂਗੇ ਇਸ ਤਰੀਕੇ ਨਾਲ ਕਾਇਸ ਤਰੀਕੇ ਨਾਲ ਇਹਨਾਂ ਨੂੰ ਖਾਲੀ ਕਰ ਲਿਆ ਤੇ ਆਪਾਂ ਹੁਣ ਇਹਦੇ ਵਿੱਚ ਆਹ ਮਸਾਲਾ ਸਾਰਾ ਕੁੱਟਾਂਗੇ ਤੇ ਲਓ ਜੀ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਛਿੱਲ ਲਿਆ ਤੇ ਆਪਾਂ ਇਹਨਾਂ ਦੇ ਵਿੱਚੋਂ ਬੀ ਕੱਢ ਦਿੱਤੇ ਤੇ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਹੁਣ ਇਹਨਾਂ ਨੂੰ ਮਸਾਲਾ ਆਪਾਂ ਉਹ ਕਰਕੇ ਬੜਾ ਕੇ ਮਸਾਲਾ ਪਹਿਲਾਂ ਆਪਾਂ ਇਹਨੂੰ ਮਸਾਲੇ ਨੂੰ ਭੁੰਨਾਗੇ ਸਮਾ ਕੇ ਫਿਰ ਆਪਾਂ ਇਹਨਾਂ ਨੂੰ ਭਰਾਂਗੇ ਆਪਾਂ ਬਣਾਵਾਂਗੇ ਭਰਵੇਂ ਕਰੇਲੇ ਲਓ ਜੀ ਆਪਾਂ ਇੱਧਰ ਤੇਲ ਆਪਣਾ ਕੜਕ ਗਿਆ ਤੇ ਆਪਾਂ ਇਹਦੇ ਵਿੱਚ ਜੀਰਾ ਪਾਤਾ ਥੋੜਾ ਜਿਹਾ ਤੇ ਲਓ ਜੀ ਆਪਣਾ ਇੱਧਰ ਜੀਰਾ ਕੜਕ ਗਿਆ ਤੇ ਆਪਾਂ ਇਹਦੇ ਵਿੱਚ ਪਾਉਣੇ ਆ ਮਸਾਲੇ ਚਲੋ ਜੀ ਆਪਣਾ ਇਹਦਾ ਮਸਾਲਾ ਪਾਤਾ ਆਉਣੇ ਆਪਾਂ ਮਸਾਲਾ ਭੁੰਨ ਕੇ ਤੇਰਾ ਪਤਲੇ ਲਈ ਬਾਹਰ ਕੀਣਾ ਮਾਗੇ ਤੇ ਇਹਨਾਂ ਘਰ ਲਮਾ ਗਿਆ ਤਾਂ ਫਿਰ ਜੇ ਉਹਨਾਂ ਨਾਲ ਲਓ ਜੀ ਇੱਧਰ ਆਪਾਂ ਪਾ ਲਿਆ ਕੜਾਈ ਇਹ ਚ ਤੇਲ ਇਹ ਆਪਣਾ ਤੇਲ ਇਹ ਕਲਕ ਜਾਣ ਦਿਓ ਫਿਰ ਆਪਾਂ ਇਹਦੇ ਵਿੱਚ ਤੇ ਲਓ ਜੀ ਆਪਾਂ ਇਹਨੂੰ ਪਹਿਲਾਂ ਇਹਦੇ ਵਿੱਚ ਫਰਾਈ ਕਰਦੇ ਆਂ ਸੋਰੀ ਕੇ ਨਾ ਉਹ ਨਾਲ ਇਹ ਬਾਹਲੇ ਰੜਦੀ ਨਹੀਂ ਜੀ ਜਲਦੀ ਬਣ ਜਾਂਦੇ ਆ ਚਲੋ ਜੀ ਆਪਣੇ ਕਰੇਲੇ ਇਹ ਨਾਲ ਹੋਈ ਜਾਂਦੇ ਆ ਬਣ ਕੇ ਬਸ ਤੇ ਆਹ ਪਾਣੀ ਵਿੱਚ ਮਸਾਲਾ ਪਾ ਦਿਆਂ ਗਾਰ ਨਾਲ ਜੀ